ਭਗਤੂ ਨਾਂ ਦਾ ਬੰਦਾ ਜਿਹੜਾ ਸਾਡੇ 'ਤੇ ਬਹੁਤ ਸਟਾਈਲ ਮਾਰਦਾ, ਹੁਣ ਉਹਨੇ ਘੋੜੀ ਲਿਆਂਦੀ, ਉਸ ਤੋਂ ਬਾਅਦ ਉਹ ਸਾਈਕਲ ਲੈ ਕੇ ਆਉਂਦਾ, ਉਹ ਪਹਿਲੀ ਵਾਰੀ ਦੇਖਿਆ ਹੋਇਆ, ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਈਕਲ ਹੁੰਦਾ ਕੀ ਹੈ, ਸਾਈਕਲ ਹੀ ਕਹਿੰਦੇ ਆ। ਹੋ ਬਹੁਤ ਕਮਾਇਆ ਬਾਪੂ ਨੇ, ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ, ਆਪ ਅੱਠ ਵੀ ਨਾ ਕੀਤੀਆਂ ਸੀ ਪੂਰੀਆਂ, ਮੈਨੂੰ ਕਾਲਜ ਚਲਾਇਆ ਬਾਪੂ ਨੇ, ਹੋ ਕਾਲਜ ਚਲਾਇਆ ਬਾਪੂ ਨੇ।
ਮੈਨੂੰ ਕਦੇ ਨਾ ਕੁੱਟ ਪਈ ਆ, ਨਾ ਕਦੇ ਡਾਂਟ ਪਈ ਆ।
ਜਿਹੜਾ ਕੰਮ ਕਰਦੇ ਹੋ ਉਹੋ ਜਿਹੇ ਬਣ ਜਾਓ। ਪ੍ਰਮੋਟਰ ਮੋਟੇ ਹੀ ਚੰਗੇ ਲੱਗਦੇ ਆ, ਕਲਾਕਾਰ ਡਰਦੇ ਰਹਿੰਦੇ ਆ। ਹੋ ਸੈਟਰਡੇ ਨਹੀਂ ਬੈਠਦੇ ਕਲੱਬਾਂ ਵਿੱਚ ਜਾ ਕੇ, ਯਾਰ ਬੇਲੀ ਸਾਰੇ ਸੰਗਰਾਂਦ ਵਾਲੇ ਆ, ਪ੍ਰਾਪਤੀ ਨਹੀਂ ਕੋਈ ਜੋ ਗਣਾ ਸਕੀਏ, ਹਾਸੇ ਹੁਸੇ ਵਾਲੇ ਸਾਡੇ ਕਾਂਡ ਵਾਲੇ ਆ, ਲੱਭਦੀਆਂ ਰਹਿਣ ਚੰਡੀਗੜ੍ਹ ਕੁੜੀਆਂ, ਅਸੀਂ ਐਲੇ ਤੋਂ ਟੋਰਾਂਟੋ ਹੋ ਕੇ ਆਓ ਜਾਈਦਾ, ਸਾਡੇ ਨਹੀਂ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਦਾਂ ਹੋ ਜਾਈਦਾ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਸਾਡੇ ਨਾਲ ਫਿਲਮ ਇੰਡਸਟਰੀ ਦੇ ਅਜਿਹੇ ਫਨਕਾਰ ਜੁੜ ਬੈਠੇ ਨੇ ਜਿਨ੍ਹਾਂ ਦੀਆਂ ਅਸੀਂ ਜਿੰਨੀਆਂ ਤਾਰੀਫਾਂ ਕਰ ਲਈਏ ਉਨੀਆਂ ਹੀ ਘੱਟ ਆ। ਇੱਕ ਉਹ ਗੱਭਰੂ ਆ ਜਿਹੜਾ ਪਹਿਲਾਂ ਲਾਟੂ ਦੇ ਚੱਕਰ ਦੇ ਵਿੱਚ ਰਿਹਾ ਤੇ ਅੱਜ ਕੱਲ੍ਹ ਉਹਨੂੰ ਇੱਕ ਘੋੜੀ ਨੇ ਚੱਕਰ ਪਾਇਆ ਹੋਇਆ ਤੇ ਇੱਕ ਸਾਈਕਲ ਨੇ ਚੱਕਰ ਪਾਇਆ ਹੋਇਆ, ਤੇ ਦੂਜੀ ਉਹ ਕੁੜੀ ਹੈ, ਚੁਲਬੁਲੀ ਕੁੜੀ ਹੈ, ਜਿਹਦੀਆਂ ਅਸੀਂ ਜਿੰਨੀਆਂ ਤਾਰੀਫਾਂ ਕਰ ਲਈਏ ਅਮਰੀਕਾ ਤੋਂ ਲੈ ਕੇ ਇੰਗਲੈਂਡ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜਾਂ ਫਿਰ ਅਸੀਂ ਬਾਲੀਵੁੱਡ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਉਹਨਾਂ ਦੀ ਚਰਚਾ ਬਹੁਤ ਆ, ਖੂਬਸੂਰਤੀ ਦੀ ਚਰਚਾ ਬਹੁਤ ਆ। ਸਾਡੇ ਨਾਲ ਅੱਜ Yaara Ve ਦੀ ਟੀਮ ਬੈਠੀ ਹੈ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ, thank you.
ਸਭ ਤੋਂ ਪਹਿਲਾਂ Yaara Ve ਫਿਲਮ ਆ ਰਹੀ ਤੁਹਾਡੀ, ਕੀ ਖਾਸ ਰਹੂਗਾ ਇਹਦੇ ਵਿੱਚ?
ਸਾਡੀ ਫਿਲਮ ਦੇ ਵਿੱਚ ਸਭ ਤੋਂ ਖਾਸ ਸਾਡਾ ਟੌਪਿਕ ਆ ਜਿਹੜਾ ਕਿ ਅੱਜ ਕੱਲ੍ਹ ਇੰਡੀਆ ਤੇ ਪਾਕਿਸਤਾਨ ਦੀ ਤੁਹਾਨੂੰ ਪਤਾ ਹੀ ਆ, there is a problem going on.
ਜੀ ਜੀ
ਤੇ ਉਹ ਜਿਹੜਾ ਸਾਡਾ ਟੌਪਿਕ ਆ ਉਹ ਚਲੋ ਇੱਕ ਸਬੱਬੀ ਚੀਜ਼ ਉਹੋ ਜਿਹੀ, ਇਹ ਤਾਂ ਸਾਨੂੰ ਪਤਾ ਨਹੀਂ ਸੀ ਵੀ ਅੱਜ ਦੀ ਡੇਟ 'ਚ ਆਹ ਚੀਜ਼ ਹੋ ਜਾਣੀ ਆ, ਤੇ ਪਰ ਸਬੱਬੀ ਸਾਡਾ ਜਿਹੜਾ ਟੌਪਿਕ ਉਹ ਆ ਵੀ ਇੰਡੀਆ ਤੇ ਪਾਕਿਸਤਾਨ 1947 ਤੋਂ ਬਾਅਦ ਬਣਿਆ, ਉਸ ਤੋਂ ਪਹਿਲਾਂ ਇੱਕ ਹੀ ਸੀਗਾ ਸਾਰਾ।
ਜੀ ਜੀ
ਸੋ ਲੋਕਾਂ ਨੂੰ ਪਤਾ ਵੀ ਨਹੀਂ ਸੀ ਵੀ ਪਾਕਿਸਤਾਨ ਕੀ ਆ।
ਜੀ
ਐਂਡ ਸਭ ਤੋਂ ਜ਼ਿਆਦਾ ਇਫੈਕਟ ਵੀ ਇਸ ਚੀਜ਼ ਦਾ ਪੰਜਾਬ 'ਤੇ ਹੀ ਪਿਆ,
ਬਿਲਕੁਲ
ਕਿਉਂਕਿ ਇੱਥੋਂ ਹੀ ਲੋਕ, ਅਸੀਂ ਵੀ, ਮੈਂ ਸੰਧੂ ਪਰਿਵਾਰ ਨੂੰ ਬਿਲੋਂਗ ਕਰਦਾ, ਮੋਸਟਲੀ ਸੰਧੂ ਸਾਰੇ ਪਾਕਿਸਤਾਨ ਤੋਂ ਆਏ ਹੋਏ ਸੰਧੂ।
ਜੀ ਜੀ
ਸੋ ਆਪਾਂ ਵੀ ਉਸ ਚੀਜ਼ 'ਚੋਂ ਸਾਡੇ ਵੱਡੇ ਵਡੇਰੇ ਨਿਕਲੇ ਹੋਏ ਆ ਵੀ ਮਤਲਬ ਵੰਡ ਵਟਾ ਦੇ ਚੱਕਰ ਦੇ ਵਿੱਚ ਸ਼ਫਲਿੰਗ ਕਰਨੀ, ਇੱਧਰੋਂ ਉੱਧਰ ਜਾਣਾ, ਉਹ ਬਹੁਤ ਔਖਾ ਹੁੰਦਾ।
ਹੂੰ ਜੀ
ਸੋ ਸਾਡੀ ਫਿਲਮ ਦਾ ਮੇਨ ਟੌਪਿਕ ਇਹ ਹੈ ਜੀ, ਅਤੇ ਵੀ ਕਿੱਦਾਂ ਹੱਸਦੇ ਖੇਡਦੇ ਯਾਰ ਦੋਸਤ ਪਰਿਵਾਰ ਤੁਹਾਡੇ ਸਾਹਮਣੇ ਕਿੱਦਾਂ ਮਾਰੇ ਗਏ।
ਜੀ
ਪਰ ਸਾਡੀ ਫਿਲਮ ਫੁੱਲ ਔਨ ਕਾਮੇਡੀ ਆ।
ਹੂੰ
ਇਹਦਾ ਮਤਲਬ ਇਹ ਨਹੀਂ ਵੀ ਮਤਲਬ ਵੀ ਅਸੀਂ ਸਾਡੀ ਫਿਲਮ ਸਾਰੀ ਵੰਡ ਤੇ ਹੀ ਆ।
ਨਹੀਂ ਬਿਲਕੁਲ, ਉਹ ਤਾਂ ਸਟਾਰਟ ਤੇ ਜਦੋਂ ਆਪਾਂ ਟ੍ਰੇਲਰ ਦੇਖਦੇ ਹਾਂ, ਉਹਦੇ ਵਿੱਚ ਹੀ ਬਹੁਤ ਸਾਰਾ ਕੁਝ ਕਲੀਅਰ ਹੋ ਜਾਂਦਾ ਕਿ ਕਿਵੇਂ ਦੋਸਤਾਂ ਦੇ ਵਿੱਚ ਹਾਸਾ ਮਜ਼ਾਕ ਹੁੰਦਾ, ਕਿਵੇਂ ਘੋੜੀ ਦੇ ਕਰਕੇ ਬੜਾ ਰੌਲਾ ਪੈਂਦਾ।
ਸਾਡੀ ਫਿਲਮ ਦੇ ਵਿੱਚ ਉਹ ਦਿਖਾਇਆ ਗਿਆ ਪੰਜਾਬ।
ਘੋੜੀ ਦਾ ਕੀ ਸੀਨ ਹੈ ਇਹਦੇ ਵਿੱਚ? ਬੜਾ ਬੜਾ ਇੰਟਰਸਟਿੰਗ ਲੱਗ ਰਿਹਾ ਉਹਦੇ ਵਿੱਚ।
ਉਹ ਬੇਸਿਕਲੀ ਸਾਡਾ ਦੇਖੋ, ਹਰ ਇੱਕ ਪਿੰਡ ਦੇ ਵਿੱਚ ਅਮੀਰ ਗਰੀਬ ਹੁੰਦੇ ਸੀ ਪਹਿਲਾਂ ਵੀ, ਉਦੋਂ ਉਹੋ ਜਿਹੇ ਸ਼ੌਂਕ ਹੁੰਦੇ ਸੀ, ਉਦੋਂ ਘੋੜੀਆਂ ਦੇ ਸ਼ੌਂਕ ਹੁੰਦੇ ਸੀਗੇ, ਠੀਕ ਹੈ ਜੀ। ਸੋ ਭਗਤੂ ਨਾਂ ਦਾ ਬੰਦਾ ਜਿਹੜਾ ਸਾਡੇ 'ਤੇ ਬਹੁਤ ਸਟਾਈਲ ਮਾਰਦਾ, ਹੁਣ ਉਹਨੇ ਘੋੜੀ ਲਿਆਂਦੀ, ਉਸ ਤੋਂ ਬਾਅਦ ਉਹ ਸਾਈਕਲ ਲੈ ਕੇ ਆਉਂਦਾ, ਉਹ ਪਹਿਲੀ ਵਾਰੀ ਦੇਖਿਆ ਹੋਇਆ, ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਈਕਲ ਹੁੰਦਾ ਕੀ ਹੈ, ਸਾਈਕਲ ਹੀ ਕਹਿੰਦੇ ਆ ਪਹਿਲੀ ਗੱਲ ਤਾਂ। ਅਤੇ ਉਹ ਹੁਣ ਅਸੀਂ ਵੀ ਨਹੀਂ ਦੇਖਿਆ ਹੋਇਆ ਵੀ ਇਹ ਕੀ ਚੀਜ਼ ਆ। ਅਤੇ ਉਹ ਹੁਣ ਬਹੁਤ ਫਨੀ ਆ, ਕਿਉਂਕਿ ਉਹ ਪੰਜਾਬ ਉਦੋਂ ਦਾ ਦਿਖਾਇਆ ਗਿਆ 1947 ਤੋਂ ਪਹਿਲਾਂ ਦਾ, ਵੀ ਕਿੱਦਾਂ ਦੀ ਕਮੇਡੀ ਹੁੰਦੀ ਸੀ, ਕਿੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਫਿਲਮ ਦੇ ਐਂਡ ਦੇ ਵਿੱਚ ਵੰਡ ਹੁੰਦੀ ਹੈ। ਸੋ ਉਹ ਸਾਰੇ ਜਿਹੜੇ ਤੁਹਾਨੂੰ ਥੀਏਟਰ ਦੇ ਵਿੱਚ ਜਾ ਕੇ ਪਤਾ ਢਿੱਡ ਵੜ ਵੜ ਹੱਸਣ,
ਮੋਨਿਕਾ, ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਤੁਸੀਂ ਸਾਈਕਲ ਨੂੰ ਦੇਖ ਕੇ ਕਾਫੀ ਇੰਪ੍ਰੈਸ ਹੋ ਜਾਂਦੇ ਹੋ, ਘੋੜੀ ਨੂੰ ਪਹਿਲਾਂ ਤੇ ਬਾਅਦ ਵਿੱਚ ਸਾਈਕਲ ਨੂੰ ਦੇਖ ਕੇ ਇੰਪ੍ਰੈਸ ਹੋ ਜਾਂਦੇ। ਕਿੱਦਾਂ ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ?
ਮੇਰੇ ਕਿਰਦਾਰ ਦਾ ਨਾਂ ਹੈਗਾ ਨਸੀਬੋ, ਐਂਡ I think ਆਪਣੇ ਕਰੀਅਰ ਪੰਜਾਬੀ ਸਿਨੇਮੇ ਦੇ ਵਿੱਚ ਆਪਣੇ ਕਰੀਅਰ 'ਚ ਪਹਿਲੀ ਵਾਰੀ ਮੈਂ ਇੱਕ ਲਾਈਕ ਪਿੰਡ ਦੀ ਕੁੜੀ ਦਾ ਕਿਰਦਾਰ ਨਿਭਾ ਰਹੀ ਹਾਂ। ਨਹੀਂ ਤਾਂ ਮੈਂ ਸਿਰਫ ਪਹਿਲਾਂ ਅਰਬਨ ਕੈਰੈਕਟਰਸ ਜਾਂ NRI characters play ਕੀਤੇ ਨੇ। ਐਂਡ ਹਾਂ, ਸੋ ਮੇਰੀ ਨਸੀਬੋ ਆ, ਬੂਟਾ ਨਸੀਬੋ ਨੂੰ ਪਸੰਦ ਕਰਦਾ ਹੈ, ਉਹਦਾ ਰਿਸ਼ਤਾ ਭਗਤੂ ਨਾਲ ਹੋ ਜਾਂਦਾ ਆ। ਫਿਰ ਬੂਟਾ ਕੀ ਕੀ ਸਕੀਮਾਂ ਲਾਉਂਦਾ ਆਪਣੇ ਯਾਰਾਂ ਨਾਲ ਉਹਨੂੰ ਪਟਾਉਣ ਲਈ, ਤੇ ਫਿਰ ਕਿੱਦਾਂ ਕਿੱਦਾਂ ਕੀ
ਸਕੀਮਾਂ ਪਸੰਦ ਆਈਆਂ ਫਿਰ ਫਿਲਮ ਦੇ ਵਿੱਚ ਜਿੰਨੀਆਂ ਸਕੀਮਾਂ ਲੱਗੀਆਂ ਨੇ?
ਸਕੀਮਾਂ ਫਿਲਮ ਦੇ ਵਿੱਚ ਇਹ ਬੂਟਾ ਤਾਂ ਨਹੀਂ ਲਾਉਂਦਾ, ਉਹ ਕਿਸ਼ਨਾ ਤੇ ਨੇਜਾ ਲਾਈ ਜਾਂਦੇ, ਇਹਨੂੰ ਵਿੱਚ ਵਸਾਈ ਜਾਂਦੇ ਆ।
ਮਤਲਬ ਉਹ ਤੇਜ਼ ਹੁੰਦੇ ਆ ਜੀ, ਬੂਟਾ ਸਿੱਧਾ ਸਾਧਾ ਹੁੰਦਾ, ਅਤੇ ਉਹ ਫਿਰ ਜੋ ਉਹ ਕਹੀ ਜਾਂਦੇ ਉਹ ਮੰਨੀ ਜਾਂਦਾ। ਅੱਛਾ ਹਾਂ ਹਾਂਜੀ ਹਾਂਜੀ, ਮੈਨੂੰ ਭਲਵਾਨ ਬਣਾਇਆ, ਬਹੁਤ ਕੁੱਟ ਪਾਉਂਦੇ ਮੇਰੇ।
ਹਾਂ, ਟ੍ਰੇਲਰ ਦੇ ਵਿੱਚ ਵੀ ਲੱਗਦਾ ਵੀ ਉਹ ਘੋਲ ਵੀ ਕਰਾ ਦਿੰਦੇ ਤੁਹਾਡਾ।
ਮਤਲਬ ਇਹ ਚੀਜ਼ ਇੱਕ ਜੀ ਕਾਮੇਡੀ ਡਰਾਮਾ ਆ ਸਾਡੀ ਫਿਲਮ, ਔਰ ਉਹਦੇ ਵਿੱਚ ਬੂਟਾ ਸਟੈਂਡ ਲੈ ਲੈਂਦਾ ਗਲਤ ਗੱਲਾਂ 'ਤੇ।
ਗਗਨ, ਤੁਹਾਡਾ ਨਿੱਜੀ ਜ਼ਿੰਦਗੀ ਦੀ ਜੇ ਗੱਲ ਕਰੀਏ, ਇਦਾਂ ਦੇ ਕੰਮ ਹੋਏ ਤੁਹਾਡੇ ਨਾਲ? ਤੁਹਾਡੇ ਯਾਰਾਂ ਦੋਸਤਾਂ ਨੇ ਇਦਾਂ ਕੁੱਟ ਪਵਾਈ ਤੁਹਾਨੂੰ ਪਹਿਲਾਂ?
ਇਹ ਦੇਖੋ, ਯਾਰੀ ਦੋਸਤੀ ਜਿਹੜੀ ਹੁੰਦੀ ਆ ਉਹਦੇ ਵਿੱਚ ਇਹ ਸੋਚਿਆ ਨਹੀਂ ਜਾਂਦਾ ਵੀ ਇਹ ਯਾਰਾਂ ਦੋਸਤਾਂ ਨੇ ਇਹ ਪਵਾਈ ਆ, ਜਾਂ ਕਾਲਜ ਲਾਈਫ ਦੇ ਵਿੱਚ ਬਹੁਤ ਕਿੱਸੇ ਹੁੰਦੇ ਆ। ਤੁਸੀਂ ਚੰਗੀਆਂ ਲੜਾਈਆਂ 'ਚੋਂ ਨਿਕਲਦੇ ਹੋ ਚੀਜ਼ਾਂ, ਕਿਉਂਕਿ ਮੈਂ ਇੱਥੇ ਵੀ ਪੜ੍ਹਿਆ ਅਤੇ ਮੈਂ ਬਾਹਰ ਵੀ ਪੜ੍ਹਿਆ, ਉੱਥੇ ਆਸਟ੍ਰੇਲੀਆ ਵੀ। ਸੋ ਮੈਂ ਯਾਰੀ ਦੋਸਤੀ ਦੇ ਵਿੱਚ ਅਸੀਂ 20 ਥਾਂ ਫਸੇ ਹਾਂ, ਠੀਕ ਹੈ ਜੀ, 20 ਥਾਂ ਨਿਕਲੇ ਵੀ ਆ ਯਾਰੀਆਂ ਦੋਸਤੀਆਂ ਕਰਕੇ। ਸੋ ਇਹ ਯਾਰੀ ਦੋਸਤੀ is always mixture of ਮਤਲਬ all these things, good and bad.
Monica, ਤੁਹਾਡੇ ਨਾਲ ਇਦਾਂ ਦਾ ਕੋਈ ਇਨਸੀਡੈਂਟ ਹੋਇਆ ਹੋਵੇ, ਤੁਹਾਡੀਆਂ ਸਹੇਲੀਆਂ ਦੇ ਕਰਕੇ ਤੁਹਾਨੂੰ ਡਾਂਟ ਪੈ ਗਈ ਹੋਵੇ, ਕਦੇ ਇਨਸੀਡੈਂਟ ਹੋਇਆ?
ਮੈਨੂੰ ਕਦੇ ਨਾ ਕੁੱਟ ਪਈ ਆ, ਨਾ ਕਦੇ ਡਾਂਟ ਪਈ ਆ।
ਆਲਵੇਜ਼ ਇੰਟੈਲੀਜੈਂਟ ਹੈ, ਸਭ ਤੋਂ ਅੱਗੇ। ਹਾਂ,
ਨਹੀਂ, ਉਹਦਾ ਮੰਮੀ ਡੈਡੀ, ਲਾਈਕ ਮੰਮੀ ਕਦੇ ਕਬਾਰ ਝਿੜਕਦੇ, ਉਹਦੇ ਡੈਡੀ ਨੇ ਕਦੇ ਕੁਛ ਵੀ ਨਹੀਂ ਕਿਹਾ। ਉੱਦਾਂ ਹੀ ਜੇ ਮੈਂ ਕੁਛ ਕੀਤਾ ਵੀ ਹੁੰਦਾ ਨਾ, ਮੈਂ ਉੱਦਾਂ ਹੀ ਪਹਿਲਾਂ ਮੰਮੀ, ਲਾਈਕ ਨਿੱਕੀ ਹੁੰਦੀ ਮੰਮੀ ਡੈਡੀ ਨੂੰ ਪਹਿਲਾਂ ਦੱਸ ਦਿੰਦੀ ਸੀ ਵੀ ਹਾਂ ਅੱਜ ਆਹ ਕਰਕੇ ਆਈ ਆ।
ਸਾਰੀਆਂ ਪੋਲਾਂ ਪਹਿਲਾਂ ਹੀ ਖੋਲ ਦਿੰਦੇ ਸੀ।
ਮੇਰੇ ਤੋਂ ਮੇਰਾ ਢਿੱਡ ਦੇ ਅੰਦਰ ਕੋਈ ਗੱਲ ਨਹੀਂ ਰਹਿੰਦੀ।
ਗਗਨ, ਤੁਹਾਡੀ ਫਿਲਮ ਪਹਿਲੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਪੁਰਾਣਾ ਕਲਚਰ ਦਿਖਾਇਆ ਗਿਆ ਸੀਗਾ। ਲਾਟੂ ਫਿਲਮ ਦੇ ਵਿੱਚ ਬਹੁਤ ਵਧੀਆ ਕਨਸੈਪਟ ਸੀਗਾ, ਕਿਉਂਕਿ ਇਦਾਂ ਦੇ ਕਨਸੈਪਟ ਨਹੀਂ ਆ ਰਹੇ ਸੀਗੇ ਇੰਡਸਟਰੀ ਦੇ ਵਿੱਚ, ਤੁਸੀਂ ਲੈ ਕੇ ਆਏ। ਇਹ ਵਾਲਾ ਕਨਸੈਪਟ ਵੀ ਬਹੁਤ ਸੋਹਣਾ ਯੂਨੀਕ ਕਨਸੈਪਟ ਲੱਗ ਰਿਹਾ। ਕਿੱਦਾਂ ਆਈਡੀਆ ਜਨਰੇਟ ਹੋਇਆ, ਕਿੱਦਾਂ ਤੁਹਾਡੇ ਤੱਕ ਇਹ ਫਿਲਮ ਪਹੁੰਚੀ ਹੈ?
ਮੈਂ ਨਾ ਜੀ ਮੇਰੀ ਲਾਈਕ ਮੈਂ ਸਿੰਗਿੰਗ ਕਰੀਅਰ ਆਪਦਾ 4 ਸਾਲ ਪਹਿਲਾਂ ਸਟਾਰਟ ਕੀਤਾ ਸੀਗਾ ਐਂਡ ਮੈਂ ਉਹ ਕਿਸਮਤ ਵਾਲੇ ਕਲਾਕਾਰਾਂ ਚੋਂ ਨਹੀਂ ਵੀ ਜਿਨ੍ਹਾਂ ਦੇ ਪਹਿਲਾ ਗਾਣਾ ਹੀ ਚੱਲ ਗਿਆ।
ਜੀ ਜੀ
ਮੈਂ ਹੌਲੀ ਹੌਲੀ ਗਾਣੇ ਕੀਤੇ, ਹੌਲੀ ਹੌਲੀ ਚੜ੍ਹਿਆ, ਲੋਕਾਂ ਨੂੰ ਪਤਾ ਲੱਗਣ ਲੱਗਿਆ ਵੀ GaganKokri ਕੌਣ ਆ।
ਬਿਲਕੁਲ। ਇੱਥੇ ਮੈਂ ਥੋੜ੍ਹੀ ਜਿਹੀ ਚੀਜ਼ ਐਡ ਜ਼ਰੂਰ ਕਰ ਦੇਵਾਂ ਕਿ GaganKokri ਉਹ ਨੌਜਵਾਨ, ਉਹ ਇਨਸਾਨ ਆ ਜਿਹਦੇ ਕਰਕੇ ਬਹੁਤ ਸਾਰੇ ਫਨਕਾਰ ਬਣੇ ਨੇ। ਅੱਜ ਤੱਕ ਇਹ ਗੱਲ ਬਹੁਤਿਆਂ ਨੂੰ ਨਹੀਂ ਪਤਾ, ਇਹਦੇ ਕਰਕੇ, ਗਗਨ ਕਰਕੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਿਆ, ਬਹੁਤ ਸਾਰੇ ਮੁੰਡੇ ਜਿਹੜੇ ਅੱਗੇ ਆਏ। ਗਗਨ ਪਹਿਲਾਂ ਬੜਾ ਭਾਰਾ ਹੁੰਦਾ ਸੀਗਾ, ਹੈ ਗਗਨ ਇੱਦਾਂ ਹੀ ਆ, ਬੜਾ ਭਾਰਾ ਹੁੰਦਾ ਸੀ ਗਗਨ, ਪਰ ਹੈਲਪ ਵੀ ਬਹੁਤ ਕਰਦਾ ਰਿਹਾ ਕਹਿੰਦੇ ਗਗਨ ਪਹਿਲਾਂ। ਦੱਸੋ ਜ਼ਰੂਰ, ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਇਸ ਬਾਰੇ ਕਿ ਗਗਨ ਨੇ ਕਿਹਨਾਂ ਕਿਹਨਾਂ ਦੀ ਮਦਦ ਕੀਤੀ ਹੈ, ਪਰ ਗਗਨ ਨੂੰ ਕਿੰਨੀ ਸਟਰਗਲ ਕਰਨੀ ਪਈ।
ਮੈਂ ਸੋਸ਼ਲ ਮੀਡੀਆ 'ਤੇ ਜਾਂ ਮੈਂ ਇਹ ਕਹਿੰਦਾ ਨਹੀਂ ਵੀ ਮੈਂ ਇਹਦੀ ਹੈਲਪ ਕੀਤੀ ਐਂਡ ਆਲ that, because ਮੈਨੂੰ ਇਹ ਲੱਗਦਾ ਹੁੰਦਾ ਵੀ ਹਰ ਇੱਕ ਬੰਦਾ ਆਪਦੀ ਕਿਸਮਤ ਆਪ ਲੈ ਕੇ ਆਉਂਦਾ।
ਨਹੀਂ ਪਤਾ
It's just ਕਿ ਤੁਸੀਂ ਸੋਰਸਸ ਹੁੰਦੇ ਹੋ ਜ਼ਿੰਦਗੀ ਦੇ ਵਿੱਚ। ਕਈ ਵਾਰੀ ਤੁਸੀਂ ਕਿਸੇ ਨੂੰ ਉਹੀ ਕਹਿ ਦਿੰਦੇ ਹੋ, ਯਾਰ ਆਹ ਜਿਹੜਾ ਮੇਰਾ ਆਹ ਦੋਸਤ ਬੈਠਾ ਨਾ ਯਾਰ, ਤੁਸੀਂ ਇੱਕ ਮਿੰਟ ਗੱਲਾਂ ਮਾਰੋ ਯਾਰ, ਮੈਂ ਆਇਆ, ਇੰਨੇ 'ਚ ਹੀ ਅਗਲੇ ਦੀ ਗੱਲਬਾਤ ਬਣ ਜਾਂਦੀ ਹੈ, ਰਾਈਟ? ਸੋ ਮੈਂ obviously I was a promoter in Australia, so ਮੈਂ ਕਾਫੀ ਕਲਾਕਾਰਾਂ ਨੂੰ ਉੱਥੇ ਲੈ ਕੇ ਗਿਆ ਆ, ਮੈਂ ਉਹਨਾਂ ਦੇ ਸ਼ੋਅ ਕਰਾਏ ਜਿਹਦੇ ਵਿੱਚ ਬਹੁਤ ਹੀ ਵੱਡੇ ਨਾਂ ਆ ਅਤੇ ਉਦੋਂ ਬਹੁਤ ਹੀ ਨਵੇਂ ਨਾਂ ਆ ਜਿਹੜੇ ਅੱਜ ਦੀ ਡੇਟ 'ਚ ਬਹੁਤ ਵਧੀਆ ਵਧੀਆ ਜਾ ਰਹੇ ਨੇ।
ਜੀ ਮਕਬੂਲ ਹੋ
ਸੋ ਉਹਨਾਂ ਸਾਰਿਆਂ ਨੂੰ ਮੈਂ ਲੈ ਕੇ ਗਿਆ ਐਂਡ I think ਕਿ ਮੈਂ ਯਾਰੀ ਦੋਸਤੀ 'ਚ ਵੀ ਲੈ ਕੇ ਗਿਆ ਸਾਰਿਆਂ ਨੂੰ ਅਤੇ ਮੈਂ ਐਜ਼ ਏ ਫੈਨ ਲੈ ਕੇ ਗਿਆ ਕਈਆਂ ਨੂੰ, ਬੱਬੂ ਮਾਨ ਬਾਈ, ਅਮਰਿੰਦਰ ਭਾਜੀ, ਮਤਲਬ ਉਹਨਾਂ ਦੇ ਮੈਂ ਸ਼ੋਅ ਕਰਾਏ ਆ ਉੱਥੇ।
ਜੀ ਜੀ
I'm fan of them. ਅਤੇ ਉਹਦੇ 'ਚ ਕੋਈ ਬਿਜ਼ਨਸ ਟਰਮਸ ਕੁਛ ਵੀ ਨਹੀਂ ਹੈ ਨਾ। ਕਈ ਚੀਜ਼ਾਂ ਤੁਸੀਂ ਦਿਮਾਗ ਤੋਂ ਸੋਚ ਕੇ ਨਹੀਂ ਕਰਦੇ, ਤੁਸੀਂ ਕਹਿੰਦੇ ਹੋ ਯਾਰ ਕਰਨੀ ਹੈ ਯਾਰ, ਬੰਦੇ ਨੂੰ ਮਿਲਣਾ ਯਾਰ, ਬਸ that's it.
ਦਿਲ ਤੋਂ ਕਰਦੇ ਆ।
And ਹੁਣ ਜਦੋਂ ਮੈਂ ਮਤਲਬ for me it's all about passion, ਅਤੇ ਮੈਂ ਪੈਸ਼ਨ ਨਾਲ ਹੀ ਕੰਮ ਕੀਤਾ ਬਈ, ਉਹ ਵੀ ਕੀਤਾ ਅਤੇ ਹੁਣ ਵੀ ਮੈਂ ਪੈਸ਼ਨ ਨਾਲ ਹੀ ਕਰ ਰਿਹਾ। So coming to the point ਕਿ ਫਿਲਮ ਇਹ ਐਕਚੁਅਲੀ ਮੋਟੇ ਵਾਲੇ ਦੇ
ਮੋਟੇ ਤੋਂ ਪਤਲੇ ਹੋਣ ਦਾ ਉਹ ਸਫ਼ਰ ਕਿੱਦਾਂ ਰਿਹਾ?
ਹੁਣ ਉਹ ਵੀ ਮੈਂ ਜਿਹੜਾ ਕੰਮ ਕਰਦੇ ਹੋ ਉਹੋ ਜਿਹੇ ਬਣ ਜਾਓ। ਪ੍ਰਮੋਟਰ ਮੋਟੇ ਹੀ ਚੰਗੇ ਲੱਗਦੇ ਆ, ਕਲਾਕਾਰ ਡਰਦੇ ਰਹਿੰਦੇ ਆ, ਤੇ ਸਿੰਗਰ ਜਾਂ ਐਕਟਰ ਹਮੇਸ਼ਾ ਪਤਲੇ ਹੀ ਵਧੀਆ ਲੱਗਦੇ ਕਿਉਂਕਿ ਸਕਰੀਨ 'ਤੇ ਆਉਣਾ ਹੁੰਦਾ।
ਜੀ
ਸੋ ਮੈਂ ਪਹਿਲਾਂ ਇਸ ਚੀਜ਼ ਲਈ ਪ੍ਰਿਪੇਅਰ ਹੋਇਆ, ਫਿਰ ਮੈਂ ਇਸ I was 107 and now I'm 75, so ਕਾਫੀ ਜ਼ਿਆਦਾ ਫਰਕ ਹੈ ਜੀ ਇਹਨਾਂ ਦੋਵਾਂ ਫਿਗਰਸ ਦੇ ਵਿੱਚ।
ਬਹੁਤ ਜ਼ਿਆਦਾ ਫਰਕ ਹੈ
ਹਾਂਜੀ, ਅਤੇ ਮੈਨੂੰ ਬੇਸਿਕਲੀ ਕੀ ਆ ਵੀ ਇਨ ਟਰਮਸ ਆਫ ਜਿਹੜੀ ਆ ਫਿਲਮ ਸਿਲੈਕਸ਼ਨ ਆ ਲਾ ਲਓ, ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਹਾਂ ਵੀ ਮੈਂ ਇਹ ਚੀਜ਼ ਵਧੀਆ ਸਿਲੈਕਟ ਕਰਾਂ,
ਜੀ।
ਮੈਂ ਹਫੜਾ ਦਫੜੀ 'ਚ ਨਹੀਂ ਕਰਦਾ ਚੀਜ਼। ਸੋ ਇਹ ਵੀ ਸਬਜੈਕਟ, ਮੈਨੂੰ ਸਬਜੈਕਟ ਵਧੀਆ ਹੋਣਾ ਚਾਹੀਦਾ। It doesn't really matter ਉਹ ਕੱਲ੍ਹ ਦਾ, ਪਰਸੋਂ ਦਾ, ਫਿਊਚਰ 20 ਸਾਲ ਪਹਿਲਾਂ ਆਉਣ ਵਾਲੇ 20 ਸਾਲ ਦਾ ਹੋਵੇ।
ਜਿਹੜਾ ਲੋਕਾਂ ਤੱਕ ਪਹੁੰਚ ਕਰੇ ਉਹ ਚੀਜ਼ ਹੋਣੀ ਚਾਹੀਦੀ ਹੈ।
ਹਾਂਜੀ, ਜਿਹੜਾ ਹੁਣ ਜਿਵੇਂ ਲਾਟੂ ਆ, ਲਾਟੂ ਬਹੁਤ ਸਾਲ ਦੇਖੀ ਜਾਣੀ ਫਿਲਮ, ਠੀਕ ਹੈ ਜੀ।
ਬਿਲਕੁਲ
ਜਿਹਨੇ ਸਿਨੇਮੇ 'ਚ ਨਹੀਂ ਵੀ ਦੇਖੀ ਉਹ ਵੀ ਦੇਖੂਗਾ ਕਿਉਂਕਿ ਉਹ ਇੱਕੋ ਇੱਕ ਉਹ ਕਹਾਣੀ ਹੈ ਜਿਹੜੀ ਲਾਈਟ ਲੈ ਕੇ ਆ ਰਿਹਾ, ਠੀਕ ਹੈ।
ਬਿਲਕੁਲ। ਦੇਖੋ ਮੋਨਿਕਾ, ਤੁਹਾਡੇ ਤੋਂ ਇਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਾਲੀਵੁੱਡ ਦੇ ਵਿੱਚ ਵੀ ਤੁਹਾਡਾ ਕਾਫੀ ਨਾਮ ਹੋਣਾ ਇਸ ਵਕਤ। ਜੇ ਬਾਲੀਵੁੱਡ ਦੀ ਗੱਲ ਕਰੀਏ, ਦੋਹਾਂ ਇੰਡਸਟਰੀਜ਼ ਦੇ ਵਿੱਚ ਕਿੰਨਾ ਡਿਫਰੈਂਸ ਸਮਝਦੇ ਹੋ, ਕਿੱਦਾਂ ਕੰਮ ਕਰਨ ਦਾ ਕਿੰਨਾ ਕੁ ਡਿਫਰੈਂਸ ਹੈ ਹੁਣ?
ਮੈਨੂੰ ਤਾਂ ਬਿਲਕੁਲ ਕੋਈ ਫਰਕ ਨਹੀਂ ਲੱਗਿਆ। ਮੈਂ ਜਦੋਂ ਫਿਰੰਗੀ ਕੀਤੀ, ਫਿਰੰਗੀ ਰਾਜੀਵ ਢਿੰਗਰਾ ਨੇ ਡਾਇਰੈਕਟ ਕੀਤੀ ਸੀ, ਉਹਨਾਂ ਨੇ ਉਸ ਟਾਈਮ ਤੇ ਲਵ ਪੰਜਾਬ ਡਾਇਰੈਕਟ ਕੀਤੀ ਸੀਗੀ, ਤੇ ਕਪਿਲ ਜੀ ਵੀ ਪੰਜਾਬੀ ਨੇ, ਪੂਰਾ ਉੱਥੇ ਕਰੂ ਪੰਜਾਬੀ ਸੀਗਾ। ਆਪਾਂ ਰੋਪੜ ਸ਼ੂਟ ਕੀਤਾ ਤੇ ਜਾਂ ਬਾਕੀ ਜਿਹੜਾ ਬਚਿਆ ਸੀ ਰਾਜਸਥਾਨ ਸ਼ੂਟ ਕੀਤਾ, so it was very similar. ਤੇ ਜਦੋਂ ਮੈਂ ਪਲਟਨ ਕੀਤੀ, ਉਹ ਵੀ ਆਪਾਂ ਚੰਡੀਗੜ੍ਹ ਸ਼ੂਟ ਕੀਤੀ, ਸੋ ਮੇਰੇ ਲਈ ਤਾਂ ਜ਼ਿਆਦਾ ਕੁਝ ਫਰਕ ਨਹੀਂ ਸੀਗਾ।
ਤੇ ਗਗਨ ਦਾ ਕਿਹੜਾ ਗਾਣਾ ਪਸੰਦ ਆ ਤੁਹਾਨੂੰ?
ਇਹ ਮਲਾਈਆਂ।
ਤੇ ਹੁਣ ਵੀ ਦੋ ਲਾਈਨਾਂ ਹੋ
ਹੋ ਗੋਰੇ ਰੰਗ ਤੇ ਮਲਾਈਆਂ ਆਈਆਂ, ਹੋ ਗੋਰੇ ਰੰਗ ਤੇ ਮਲਾਈਆਂ ਆਈਆਂ, ਹੋ ਮੁੰਡੇ ਤੇਰੇ ਉੱਤੇ ਮਾਰਦੇ ਟਰਾਈਆਂ, ਨੀ ਫਿੱਟ ਜਿਹੀ ਜੀਨ ਵਾਲੀਏ, ਨੀ ਫਿੱਟ ਜਿਹੀ ਜੀਨ ਵਾਲੀਏ, ਨੀ ਫਿੱਟ ਜਿਹੀ ਜੀਨ ਵਾਲੀਏ।
ਚਿੱਟਾ ਦੁੱਧ ਪੀਣ ਵਾਲੀ।
ਹੋ ਗੱਲ ਸੁਣ ਲੈ ਰਕਾਨੇ ਮੇਰੀ ਕੰਨ ਕਰਕੇ, ਅੱਖਾਂ ਦੇ ਨਿਸ਼ਾਨੇ ਤੇਰੇ ਗੰਨ ਵਰਗੇ, ਪੂਰਾ ਘੈਂਟ ਲੱਗਦਾ ਏ ਫੈਸ਼ਨ ਤੇਰਾ, ਤੇਰੇ ਪਿੱਛੇ ਮੁੰਡਿਆਂ ਦੀ ਡਾਂਗ ਖੜ ਕੇ। ਪਿੱਟ ਬੁੱਲ ਦੀਆਂ ਸੀੜੀਆਂ, ਪਿੱਟ ਬੁੱਲ ਦੀਆਂ ਸੀੜੀਆਂ ਕਮਾਈਆਂ, ਉਹ ਪਿੱਟ ਬੁੱਲ ਦੀਆਂ ਸੀੜੀਆਂ ਕਸਾਈਆਂ, ਨੀ ਚਮਕੀਲਾ ਸੁਣ ਲੈ ਕੁੜੇ, ਨੀ ਯਮਲੇ ਨੂੰ ਸੁਣ ਲੈ ਕੁੜੇ, ਨੀ ਮਾਣਕ ਨੂੰ ਸੁਣ ਲੈ ਕੁੜੇ। ਕਾਫੀ ਟਾਈਮ ਬਾਅਦ ਗਾਇਆ।
ਜਾਣ। ਕਿਆ ਬਾਤ ਹੈ, ਕਿਆ ਬਾਤ ਹੈ।
ਗਾਣੇ ਦੀ ਆਪ ਵਰਡਸ ਭੁੱਲੀ ਜਾਂਦੇ ਆ।
ਅਸਲ 'ਚ ਮੈਂ ਨਾ ਜਦੋਂ ਸਟੇਜਾਂ ਲਾਉਂਦਾ, ਮੈਨੂੰ ਹੁਣ ਆਦਤ ਇਹ ਪੈ ਗਈ ਆ ਵੀ ਮੈਂ ਕੱਪ ਉਹ ਰੱਖ ਲੈਂਦਾ ਮੂਹਰੇ ਆਪਣਾ ਸਾਰਾ ਜਿਹੜਾ ਡਾਟਾ ਜਿਹਾ,
ਕਾਪੀ।
ਜਿੰਨਾ ਸਾਰਾ ਡਿਟੇਲ।
ਤੇ ਹਾਂਜੀ ਉਹ ਹੁਣ ਆਦਤ ਇਹੋ ਜਿਹੀ ਪਈ ਆ ਵੀ ਉਹ ਤੋਂ ਦੇਖ ਕੇ ਚੀਜ਼ਾਂ ਗਾਉਣ ਦੀ ਵੀ ਹਾਂ ਹਾਂ ਆਹ ਠੀਕ ਆ, ਓਕੇ ਆ ਜੀ। ਫਿਰ ਇੱਕ ਅੱਧੀ ਲਾਈਨ ਦੇਖ ਕੇ ਬੰਦੇ ਨੂੰ ਸਾਰਾ ਗਾਣਾ ਚੇਤੇ ਆ ਜਾਂਦਾ। ਹੁਣ ਜਿਵੇਂ ਜਦੋਂ ਇਹੋ ਜਿਹੀ ਇੱਕਦਮ ਕਹਿ ਦਿੰਦੀ ਉਹ ਗਾ ਦੇ, ਉਹ ਗਾ ਦੇ, ਪੁਰਾਣਾ 2 ਸਾਲ ਪੁਰਾਣਾ, ਉਹ ਦਿਮਾਗ 'ਚ।
ਬੜੀਆਂ ਡਿਮਾਂਡਾਂ ਹੁੰਦੀਆਂ ਜਦੋਂ ਸਟੇਜ ਤੇ ਵੀ ਬੰਦਾ ਗਾਉਂਦਾ।
ਹਾਂਜੀ ਹਾਂਜੀ ਹਾਂਜੀ
ਗਗਨ, ਤੁਹਾਡੇ ਗਾਣਿਆਂ ਦੇ ਵਿੱਚ ਇੱਕ ਮੈਂ ਚੀਜ਼ ਦੇਖੀ, ਇੱਕ ਦੋ ਗਾਣੇ ਤੁਹਾਡੇ ਇਦਾਂ ਦੇ ਆਏ, ਬਲੇਸਿੰਗਸ ਆਫ ਬੇਬੇ ਬਾਪੂ, ਫਿਰ ਬਲੇਸਿੰਗ ਆਫ ਗੋਡ ਹੈ ਨਾ, ਰੱਬ, ਤੇ ਇਹਨਾਂ ਦੇ ਪਿੱਛੇ ਕੀ ਸਟੋਰੀ ਹੈ? ਇਹ ਕੀ ਸੋਚ ਕੇ ਇਹ ਥਾਟ ਤੁਹਾਡੇ ਦਿਮਾਗ ਦੇ ਵਿੱਚ ਹੈ ਕਿ ਇੱਕੋ ਤਰੀਕੇ ਦੇ ਗਾਣਿਆਂ ਦੇ ਨਾਮ ਰੱਖਣੇ ਨੇ?
ਆ ਦੇਖੋ ਜੀ, ਮੈਨੂੰ ਰੋਜੀ ਰੋਟੀ ਪਾਇਆ ਬਲੈਸਿੰਗਸ ਆਫ ਬਾਪੂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਨੂੰ ਇਹ ਪਹਿਲਾਂ ਇਹ ਲੱਗਦਾ ਹੁੰਦਾ ਸੀ ਵੀ ਯਾਰ ਸਿਆਣੇ ਗਾਣੇ ਨਹੀਂ ਚੱਲਦੇ, ਇਹ ਫੈਕਟ ਆ ਵੀ ਇਹ ਯਾਰ ਇਹ ਲੋਕ ਨਹੀਂ ਸੁਣਦੇ। ਪਰ ਬਲੈਸਿੰਗਸ ਆਫ ਬਾਪੂ ਇੱਕ ਇਹੋ ਜਿਹਾ ਇੰਡਸਟਰੀ ਦਾ ਗਾਣਾ ਸੀਗਾ ਜਿਹਦੇ ਵਿੱਚ ਕੁੜੀ ਨਹੀਂ ਸੀ ਕੋਈ, ਔਰ ਜਿਹੜਾ ਕੰਪਲੀਟਲੀ ਬਾਪੂ ਤੇ ਸੀ, ਰਿਸ਼ਤੇ ਤੇ ਸੀਗਾ ਇੱਕ ਤੇ ਜਿਹੜਾ ਬਾਪ ਦਾ ਰਿਸ਼ਤਾ, ਐਂਡ ਉਹ ਗਾਣਾ ਅੱਜ ਵੀ ਹਰ ਇੱਕ ਵਿਆਹ ਤੇ ਚੱਲਦਾ।
ਬਿਲਕੁਲ ਚੱਲਦਾ, ਤੇ ਇਹਦੇ ਬੋਲ ਜ਼ਰੂਰ ਸੁਣਨੇ ਚਾਹਾਂਗੇ, ਸਾਡੇ ਜਿੰਨੇ ਵੀ ਦਰਸ਼ਕ ਆ ਉਹ ਜ਼ਰੂਰ ਸੁਣਨਾ ਚਾਹਣਗੇ ਗਾਣਾ, ਕਿਉਂਕਿ ਇਹ ਗਾਣਾ ਹਰ ਮੁੰਡੇ ਨੇ ਆਪਣੀ ਗੱਡੀ ਦੇ ਵਿੱਚ ਜ਼ਰੂਰ ਵਜਾਇਆ ਹੋਣਾ। ਗਗਨ ਦੇ ਇਸ ਗਾਣੇ ਲਈ ਤਾਂ ਅਸੀਂ ਪਹਿਲਾਂ ਤਾਰੀਫ ਕਰ ਦਿੰਦੇ ਤੇ ਹੁਣ ਗਾਣਾ ਸੁਣ ਵੀ ਲੈਂਦੇ ਹਾਂ।
ਹੋ ਬਹੁਤ ਕਮਾਇਆ ਬਾਪੂ ਨੇ, ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ, ਆਪ ਅੱਠ ਵੀ ਨਾ ਕੀਤੀਆਂ ਸੀ ਪੂਰੀਆਂ, ਮੈਨੂੰ ਕਾਲਜ ਚ ਲਾਇਆ ਬਾਪੂ ਨੇ, ਹੋ ਕਾਲਜ ਚ ਲਾਇਆ ਬਾਪੂ ਨੇ। ਸਾਰੀ ਜ਼ਿੰਦਗੀ ਹੀ ਫੋੜ ਉਹਨੇ ਹੱਕਿਆ, ਹੋ ਸਾਰੀ ਜ਼ਿੰਦਗੀ ਹੀ ਫੋੜ ਉਹਨੇ ਹੱਕਿਆ, ਉਹ ਨਾ ਹੀ ਥੱਕਿਆ ਉਹ ਮਰ ਮਰ ਕੇ, ਹੋ ਜੱਟ ਔਡੀਆਂ 'ਚ ਘੁੰਮਦਾ ਫਿਰੇ, ਹੋ ਇੱਕ ਬਾਪੂ ਵਾਲੇ ਫੋੜ ਕਰਕੇ।
Thank you.
ਬਹੁਤ ਖੂਬ, ਬਹੁਤ ਖੂਬ। ਮੋਨਿਕਾ ਜੀ, ਤੁਹਾਡੀ ਗੱਲ ਕਰੀਏ ਪੰਜਾਬੀ ਫਿਲਮ, ਇਸ ਵਕਤ ਤੁਸੀਂ ਪਹਿਲੀ ਵਾਰ ਇਹ ਰੋਲ ਨਿਭਾਇਆ, ਕਿੰਨਾ ਕੁ ਚੈਲੰਜਿੰਗ ਰਿਹਾ ਇਹ ਰੋਲ ਤੁਹਾਡੇ ਲਈ ਅੱਜ?
ਮੇਰੇ ਲਈ ਤਾਂ ਚੈਲੰਜਿੰਗ ਨਹੀਂ ਸੀਗਾ ਕਿਉਂਕਿ I have a Punjabi background. ਜਿੱਦਾਂ I like wearing suits. ਮੇਰੀ ਬੀਬੀ ਇਹੋ ਜਿਹੇ ਸੂਟ ਪਾਉਂਦੀ ਆ। ਉਹ ਪਿੱਛੋਂ ਪਾਕਿਸਤਾਨ ਚ ਹਰੀਆਬਾਦ ਨੂੰ ਬਿਲੋਂਗ ਕਰਦੇ ਸੀਗੇ, and we go to the culture and everything is very apparent in our lives. So ਇਹ, I mean, ਕੁਝ ਜ਼ਿਆਦਾ like it's, yeah, I mean, but ਇਸ ਕੈਰੈਕਟਰ ਨਾਲ ਮੈਂ ਜ਼ਿਆਦਾ ਰਿਲੇਟ ਕਰਦੀ ਹਾਂ ਕਿਉਂਕਿ ਐਕਸੈਪਟ ਫॉर ਐਨ ਅਰਬਨ ਕੁੜੀ ਨਾਲ ਮੇਰੇ ਚ ਅਰਬਨਨੈਸ ਨਹੀਂਗਾ।
Different ਨਹੀਂ ਸੀਗਾ ਕੁਝ, ਹਾਂ।
ਜੇ ਤੁਸੀਂ ਕਹੋ ਵੀ ਹਾਂ ਮੈਂ ਬਾਹਰ ਦੀ ਕੁੜੀ ਹਾਂ, ਬਾਹਰ ਦੀ ਕੁੜੀ, ਤੁਸੀਂ ਜੀਨ ਟੀ-ਸ਼ਰਟਾਂ ਪਾ ਲਓ, ਪਰ ਇਹ ਤੁਹਾਨੂੰ ਅਰਬਨ ਨਹੀਂ ਬਣਾਉਂਦਾ।
ਪਰ ਜਦੋਂ ਤੁਸੀਂ ਡਾਇਲੋਗ ਬੋਲਦੇ ਹੋ, ਉੱਥੋਂ ਪਤਾ ਲੱਗਦਾ ਵੀ ਠੇਠ ਕੁੜੀ ਹੈ, ਪੰਜਾਬੀ ਠੇਠ ਕੁੜੀ ਹੈ। ਐਨ ਲਫ਼ਜ਼ ਐਨ ਉਹ ਹੁੰਦੇ ਵੀ ਜਿੱਦਾਂ ਇੱਕ ਪੰਜਾਬੀ ਕੁੜੀਆਂ ਬੋਲਦੀਆਂ ਨੇ ਨਾ।
ਕਿਉਂਕਿ ਮੈਂ ਆਪਣੀ ਸੋ ਮੈਂ ਬੋਰਨ US ਦੀ ਹਾਂ, ਪਰ ਮੈਂ ਪਲੀ ਬੜੀ ਰਾਜਸਥਾਨ ਦੀ ਹਾਂ। ਮੇਰੀ ਦਾਦੀ, ਮੈਂ 8 ਮਹੀਨਿਆਂ ਦੀ ਸੀਗੀ ਜਦੋਂ ਮੇਰੀ ਦਾਦੀ ਮੈਨੂੰ ਲੈ ਗਈ ਰਾਜਸਥਾਨ। ਹੋਰ ਤੋਂ ਹੋਰ ਜਦੋਂ ਮੈਂ ਸਕੂਲੇ ਜਾਂਦੀ ਸੀ, ਮੇਰੇ ਡੈਡੀ ਨੇ ਕਦੇ ਸਾਨੂੰ ਘਰੇ ਪੰਜਾਬੀ ਨਹੀਂ ਸੀ ਬੋਲਣ ਦਿੱਤੀ। ਐਵਰੀ ਫਰਾਈਡੇ ਤੇ ਸੰਡੇ ਸਾਨੂੰ ਗੁਰਦੁਆਰੇ ਲੈ ਕੇ ਜਾਂਦੇ ਸੀ ਵੀ ਉੱਥੇ ਸਾਨੂੰ ਕਲਾਸਾਂ ਦੇ ਵਿੱਚ ਪਾਇਆ ਸੀਗਾ, ਲਾਈਕ ਸਿੱਖ ਹਿਸਟਰੀ, ਕੀਰਤਨ ਐਂਡ ਗੁਰਮੁਖੀ। ਡੈਡ ਨੇ ਬੜਾ ਜ਼ੋਰ ਲਾਇਆ ਵੀ ਮੈਂ ਗੁਰਮੁਖੀ ਸਿੱਖ ਲਵਾਂ।
ਚਲੋ, ਇਹ ਜੇ ਗੱਲ ਕਰੀਏ ਇਸ ਫਿਲਮ ਦੀ, ਤੇ ਫਿਲਮ ਦੇ ਵਿੱਚ ਕਿਹੜਾ ਇੱਦਾਂ ਦਾ ਤੁਹਾਡਾ ਡਾਇਲੋਗ ਆ ਜਿਹੜਾ ਸਾਰੇ ਦਰਸ਼ਕਾਂ ਨੂੰ ਯਾਦ ਰਹੂਗਾ ਜਦੋਂ ਸਿਨੇਮਾ ਘਰਾਂ ਦੇ ਬਾਹਰ ਨਿਕਲ ਗਿਆ?
ਇਸ਼ਕ ਦੇ ਚੱਕਰ 'ਚ ਕਿਤੇ ਮਰ ਮਰਾ ਨਾ ਜਾਈਂ, ਮੇਰੇ ਸਿਰ ਸਵਾਹ ਪਾਏਗਾ ਕਿ ਮਾਪਿਆਂ ਦਾ ਕੱਲਾ ਕੱਲਾ ਪੁੱਤ ਖਾ ਗਈ।
ਬਹੁਤ ਖੂਬ। ਗਗਨ, ਤੁਹਾਡੇ ਗਾਣੇ ਹਮੇਸ਼ਾ ਕੁਝ ਨਾ ਕੁਝ ਮੈਸੇਜ ਲੈ ਕੇ ਆਉਂਦੇ ਨੇ। ਮੈਂ ਜਿੰਨੇ ਵੀ ਗਾਣੇ ਸੁਣਦਾ ਸੀਗਾ, ਜਿੰਨੇ ਵੀ ਆਪਾਂ ਵੀ ਸੁਣੇ ਨੇ, ਜਦੋਂ ਮੇਰੇ ਦੋਸਤ ਸੁਣਦੇ ਨੇ, ਮੈਂ ਉਹਨਾਂ ਨੂੰ ਦੱਸਿਆ ਵੀ ਗਗਨ ਅੱਜ ਆ ਰਹੇ ਨੇ, ਤੇ ਉਹਨਾਂ ਨੇ ਸਾਰਿਆਂ ਨੇ ਦੱਸਿਆ ਵੀ ਬਹੁਤ ਸੋਹਣੇ ਗਾਣੇ ਨੇ ਜਿੰਨੇ ਵੀ ਹੈ। ਕੰਸੈਪਟ ਕੌਣ ਚੂਜ਼ ਕਰਦਾ ਤੁਹਾਡੇ ਗਾਣਾ ਦਾ ਜਿੰਨੇ ਵੀ ਹੁੰਦੇ?
ਮੈਂ ਨਾ ਚੂਜ਼ ਸਾਰਾ ਆਪ ਹੀ ਕਰਦਾ ਜੀ, ਐਂਡ ਕਈ Song ਆ ਜਿਹੜੇ ਮੈਂ ਆਪ ਹੀ ਲਿਖਾਉਣਾ ਆ। ਮੋਸਟਲੀ 90% Song ਜਿਹੜੇ ਮੈਂ ਆਪ ਹੀ ਲਿਖਾਉਣਾ ਵੀ ਇਹਦੇ ਵਿੱਚ ਆਹ ਪਾਈ, ਆਹ ਪਾਈ, ਆਹ ਪਾਈ, ਕਿਉਂਕਿ ਕਈ ਵਾਰੀ ਤੁਹਾਨੂੰ ਪਤਾ ਨਹੀਂ ਹੁੰਦਾ ਲਿਖਣਾ ਕਿਵੇਂ ਆ, ਪਰ ਤੁਸੀਂ ਲਿਖਵਾ ਸਕਦੇ ਹੋ ਯਾਰ ਟੌਪਿਕ ਨੂੰ ਟੱਚ ਕਰ ਲਈ, ਇਹਨੂੰ ਟੱਚ ਕਰ ਲਈ, ਰਾਈਟ? ਐਂਡ ਸਿਆਣੇ ਗਾਣਿਆਂ ਦਾ ਮਤਲਬ ਇਹ ਆ ਵੀ ਠੀਕ ਆ, ਆਬਵੀਅਸਲੀ ਇੱਕ ਰਿਸਪੌਂਸਿਬਿਲਿਟੀ ਬਣਦੀ ਆ, ਪਰ ਥੋੜ੍ਹਾ ਕਮਰਸ਼ੀਅਲ ਵੀ ਹੋਣਾ ਪੈਂਦਾ। ਬੀਇੰਗ ਅ ਸਿੰਗਰ, ਲਾਈਕ ਤੁਸੀਂ ਸਿੰਗਰ ਹੋ ਐਂਡ ਤੁਹਾਡੇ ਜੇ ਸ਼ੋਅ ਲੱਗਦੇ ਆ ਤੇ ਤਾਂਹੀਓ ਤੁਹਾਨੂੰ ਇਨਕਮ ਆ।
ਇੱਕ ਇਹ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਇੱਕ ਹੋਰ ਟ੍ਰੈਂਡ ਚੱਲ ਪਿਆ ਵੀ ਆਪਾਂ ਸੋਸ਼ਲ ਮੀਡੀਆ 'ਤੇ ਇੱਦਾਂ ਉੱਦਾਂ ਦੀ ਵੀਡੀਓ ਪਾ ਦਿਓ ਤੇ ਟ੍ਰੈਂਡ 'ਚ ਆ ਜਾਓ। ਉਸ ਟ੍ਰੈਂਡ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਵਾਇਰਲ ਹੋਈਆਂ ਜਿਨ੍ਹਾਂ ਦੇ ਕਰਕੇ ਇੰਡਸਟਰੀ 'ਤੇ ਵੀ ਕਾਫੀ ਸਵਾਲ ਉੱਠੇ ਵੀ ਇਹ ਸਿਰਫ ਸ਼ੋਸ਼ੇਬਾਜ਼ੀਆਂ ਆਪਾਂ ਕਰ ਰਹੇ ਹਾਂ ਸਿਰਫ ਆਪਣੀ ਪ੍ਰਮੋਸ਼ਨ ਦੇ ਲਈ, ਤੇ ਆਪਾਂ ਦੇਖ ਨਹੀਂ ਰਹੇ ਵੀ ਕੀ ਹੋ ਰਿਹਾ, ਕਿ ਉਹਦਾ ਇੰਪੈਕਟ ਕੀ ਪਊਗਾ, ਯੂਥ 'ਤੇ ਕੀ ਇੰਪੈਕਟ ਪਊਗਾ। ਇੱਦਾਂ ਦੀਆਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਮੈਂ ਜੀ ਮੈਂ ਨਾ ਤਾਂ ਪਾਈਆਂ ਉਹੋ ਜਿਹੀਆਂ ਚੀਜ਼ਾਂ। ਹਾਂਜੀ, ਮੇਰੀ ਇੱਕ ਵਾਰੀ ਇੱਕ ਸਟੇਜ 'ਤੇ ਲੜਾਈ ਕੋਈ ਵਾਇਰਲ ਹੋਈ ਸੀਗੀ long time back, but that was all planned. ਉਹ ਚੀਜ਼ਾਂ, ਉਹ ਵੀ ਕੋਈ ਐਡੀ ਕੋਈ ਐਂ ਕੋਈ ਆਪਾਂ ਇਹ ਕਹਿ ਦਈਏ ਵੀ ਉਹਨੂੰ ਸੁਣ ਨਹੀਂ ਸਕਦੇ ਘਰ ਦੇ ਬਹਿ ਕੇ ਜਾਂ ਕੁਛ, ਉਹ that was a normal thing. And recently I was in Canada like 3 ਦਿਨ ਪਹਿਲਾਂ, ਉੱਥੇ ਮੈਂ ਸਾਈਨ ਬੋਰਡ ਲੈ ਕੇ ਖੜਿਆ ਸੀ ਫ੍ਰੀ ਹੱਗਸ, ਸੋ ਉਹਦੀ ਵੀਡੀਓ ਆਊਗੀ ਹੁਣ ਤੇ ਕਿਉਂਕਿ ਉੱਥੇ ਬਹੁਤ ਲੋਕਾਂ ਨੇ ਬਣਾਈ ਸੀ ਐਂਡ ਸਾਰੇ ਗੋਰੇ ਆ ਕੇ ਮੈਨੂੰ ਹੱਗ ਕਰ ਰਹੇ ਸੀਗੇ, ਰਾਈਟ?
ਓਕੇ
ਤੇ ਉਹ ਜਸਟ ਮੈਨੂੰ ਆਬਵੀਅਸਲੀ ਇਹ ਇੱਕ ਬੜਾ ਹੌਟ ਟੌਪਿਕ ਆ ਅੱਜ ਦੀ ਡੇਟ 'ਚ ਵੀ ਇਹੋ ਜਿਹੀਆਂ ਵੀਡੀਓ ਪਾਓ ਤੇ ਵਾਇਰਲ ਹੋ ਜਾਓ ਐਂਡ ਆਲ that ਚੀਜ਼ਾਂ।
ਜੀ,
ਐਟ the and ਤੁਹਾਨੂੰ ਸਟੇਜ 'ਤੇ ਖੜ੍ਹ ਕੇ ਲੋਕਾਂ ਨੇ ਤੁਹਾਡੇ ਤੋਂ ਗਾਣੇ ਸੁਣਨੇ ਆ, ਵੀਡੀਓ ਨਹੀਂ ਸੁਣਨੀਆਂ, ਤੇ ਉਹ ਗਾਣੇ ਤੁਹਾਨੂੰ ਗਾਉਣੇ ਪੈਣੇ ਆ ਉਹਨਾਂ ਦੇ ਸਾਹਮਣੇ।
ਬਿਲਕੁਲ
ਜਦੋਂ ਤੁਸੀਂ ਵਿਆਹ ਦੇ ਸ਼ੋਅ ਲਾਉਂਦੇ ਹੋ ਜਾਂ ਕੁਝ ਹੋਰ ਲਾਉਂਦੇ ਹੋ, ਉਹ ਤੁਹਾਨੂੰ ਗਾਣਿਆਂ ਲਈ ਬੁੱਕ ਕਰਦੇ ਆ।
ਬਿਲਕੁਲ। ਹੁਣ ਗਾਣਿਆਂ ਦੀ ਗੱਲ ਹੋਈ ਹੈ ਤਾਂ ਆਪਾਂ ਇੱਕ ਗਾਣਾ ਹੋਰ ਸੁਣਨਾ ਹੈ, ਕਿਉਂਕਿ ਉਹ ਗਾਣਾ ਬਹੁਤ ਚੱਲਿਆ, ਸ਼ਤਰੰਜ। ਬਹੁਤ ਸਾਰੇ ਗਾਣੇ ਜਿਹੜੇ ਗਗਨ ਦੇ ਨੇ ਉਹ ਹਰ ਇੱਕ ਆਪਾਂ ਕਹਿ ਸਕਦੇ ਪਾਰਟੀ ਦੇ ਵਿੱਚ ਵੱਜਦੇ ਨੇ, ਤਾਂ ਗੱਡੀਆਂ ਦੇ ਵਿੱਚ ਤਾਂ ਖਾਸ ਕਰਕੇ ਸ਼ਤਰੰਜ ਗਾਣਾ ਬਹੁਤ ਚੱਲਿਆ ਗਾ।
ਹੋ ਸੈਟਰਡੇ ਨਹੀਂ ਬੈਠਦੇ ਕਲੱਬਾਂ ਵਿੱਚ ਜਾ ਕੇ, ਯਾਰ ਬੇਲੀ ਸਾਰੇ ਸੰਗਰਾਂਦ ਵਾਲੇ ਆ, ਪ੍ਰਾਪਤੀ ਨਹੀਂ ਕੋਈ ਜੋ ਗਣਾ ਸਕੀਏ, ਹਾਸੇ ਹੁੱਸੇ ਵਾਲੇ ਸਾਡੇ ਕਾਂਡ ਵਾਲੇ ਆ, ਲੱਭਦੀਆਂ ਰਹਿਣ ਚੰਡੀਗੜ੍ਹ ਕੁੜੀਆਂ, ਅਸੀਂ ਐਲੇ ਤੋਂ ਟੋਰਾਂਟੋ ਹੋ ਕੇ ਆਓ ਜਾਈਦਾ। ਸਾਡੇ ਨਹੀਂ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਦਾਂ ਹੋ ਜਾਈਦਾ। ਹੋ ਸਾਡੇ ਨਹੀਂ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਦਾਂ ਹੋ ਜਾਈਦਾ।
ਬਹੁਤ ਖੂਬ, ਬਹੁਤ ਖੂਬ।
Thank you, ਇਹ ਗਾਣੇ ਨੂੰ ਪਿਆਰ ਦੇਣ ਲਈ ਸੱਚੀ ਦਿਲੋਂ ਧੰਨਵਾਦ।
ਇਹਦੇ ਵਿੱਚ ਕੋਈ ਖਾਸ ਮਿਹਨਤ ਹੋਈ ਹੈ? ਨਹੀਂ,
ਨਹੀਂ, ਇਹ ਗਾਣਾ ਅਸੀਂ ਫਟਾਫਟ ਬਣਾਇਆ ਸੀਗਾ। ਆਈ ਸਟਿਲ ਰਿਮੈਂਬਰ ਕਿ ਟੋਰਾਂਟੋ ਦੇ ਵਿੱਚ ਮੇਰਾ ਲਾਸਟ ਦਿਨ ਸੀਗਾ। ਅਸੀਂ ਇੱਕੋ ਦਿਨ, ਮੇਰੇ ਕੋਲ ਇੱਕੋ ਦਿਨ ਸੀਗਾ ਸ਼ੂਟ ਦਾ। ਮੈਂ ਦਵਾ ਦਵ ਗਾਣਾ ਤਿਆਰ ਕਰਕੇ ਅਸੀਂ ਕਿਹਾ ਵੀ ਅੱਜ ਸ਼ੂਟ ਕਰਦੇ ਹਾਂ, ਐਂਡ ਬਸ ਉੱਥੇ ਦਵਾ ਦਵ ਲਾਸਟ ਦਿਨ ਗਾਣਾ ਬਣਾ ਕੇ ਤੇ ਰਿਲੀਜ਼ ਕਰਤਾ। ਗਾਣਾ ਚੱਲ ਗਿਆ ਜੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਚੱਲ ਗਿਆ, ਉਹ ਜਿੰਨੀ ਉਮੀਦ ਸੀ ਉਹ ਤੋਂ ਜ਼ਿਆਦਾ ਚੱਲ
ਹਾਂਜੀ ਹਾਂਜੀ, you never ਨੋ ਕਿ ਤੁਹਾਡੀ ਕਿਹੜੀ ਚੀਜ਼ ਚੱਲ ਸਕਦੀ।
ਗਿਆ। ਮੋਨਿਕਾ ਤੇ ਗਗਨ, ਫਿਲਮ ਦੇ ਬਾਰੇ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ, ਫਿਲਮ ਥੀਏਟਰਾਂ ਦੇ ਵਿੱਚ ਕਦੋਂ ਆ ਰਹੀ ਹੈ ਤੇ ਕਿਉਂ ਦੇਖਣ ਆਉਣਾ?
5 ਅਪ੍ਰੈਲ ਨੂੰ ਜੀ ਫਿਲਮ ਸਾਡੀ ਰਿਲੀਜ਼ ਹੋ ਰਹੀ ਹੈ Yaara Ve. ਤੁਸੀਂ ਜ਼ਰੂਰ ਸਾਰੇ ਜਣੇ ਜਾਇਓ ਜੀ ਦੇਖਣ। ਕਾਫੀ ਰੀਜ਼ਨਸ ਨੇ ਦੇਖਣ ਦੇ। ਉਹ ਰੀਜ਼ਨਸ ਤੁਹਾਨੂੰ ਤੁਹਾਡੀ ਫੈਮਿਲੀ ਨਾਲ ਜਦੋਂ ਤੁਸੀਂ ਫਿਲਮ ਦੇਖਣ ਜਾਓਗੇ, ਤੁਹਾਡੇ ਮਾਂ ਪਿਓ ਨਾਲ ਜਾਂ ਤੁਹਾਡੇ ਬਜ਼ੁਰਗਾਂ ਦੇ ਨਾਲ, ਤੁਹਾਡੇ ਜਵਾਕਾਂ ਦੇ ਨਾਲ, ਉਹ ਤੁਹਾਨੂੰ ਰੀਜ਼ਨ ਆਪੇ ਤੁਹਾਡੇ ਸਾਹਮਣੇ ਆ ਜਾਣਗੇ ਕਿਉਂ ਨੇ। And full family entertainment comedy drama ਤੁਹਾਡੇ ਸਾਹਮਣੇ, ਔਰ ਮੇਰੇ ਨਾਲ ਯੋਗਰਾਜ ਸਿੰਘ ਜੀ, ਨਿਰਮਲ ਰਿਸ਼ੀ ਜੀ, BN Sharma ji, Sardar Sohi ਜੀ, ਰਾਣਾ ਜੰਗ ਬਹਾਦਰ ਜੀ, ਗੁਰਪ੍ਰੀਤ ਭੰਗੂ ਮੈਮ, ਬਹੁਤ ਜ਼ਿਆਦਾ ਮਤਲਬ ਜਿਨ੍ਹਾਂ ਨੂੰ ਲੈਜੈਂਡਰੀ ਆਪਾਂ ਕਹਿ ਦਈਏ ਆਰਟਿਸਟ। ਫਿਰ ਮੇਰੇ ਨਾਲ Yuvraj Hans, Raghveer Boli, ਸਾਰੇ, ਮੋਨਿਕਾ।
ਤੇ ਮੈਂ ਵੀ ਆ।
ਹਾਂ, ਤੂੰ ਤਾਂ ਸਾਹਮਣੇ, ਇਹ ਸਾਹਮਣੇ ਬੈਠੀ ਹੈ। ਵੈਸੇ ਰਹੋ, ਮੈਨੂੰ ਘੱਟ ਦੇਖ ਰਹੇ, ਤੈਨੂੰ ਜ਼ਿਆਦਾ ਦੇਖ ਰਹੇ ਹੋਣੇ। ਤੇ ਸੋ ਸਾਰੇ ਜਾਣੇ ਨੇ ਜੀ। ਸੋ ਜਰੂਰ ਦੇਖ ਕੇ ਆਇਓ, ਤੁਹਾਨੂੰ ਬਹੁਤ ਟਾਈਮ ਚੇਤੇ ਕਰਾਊਗੀ ਇਹ ਜਿਹੜੀ ਫਿਲਮ ਹੈ, ਐਂਡ ਤੁਹਾਨੂੰ ਖੁਸ਼ੀਆਂ ਵੀ ਦੇਊਗੀ ਤੇ ਤੁਹਾਨੂੰ ਦਿਮਾਗ ਦੇ ਵਿੱਚ ਤੁਹਾਡੇ ਕੁਐਸਚਨ ਹੋਊਗਾ ਵੀ ਯਾਰ ਸੱਚੀ ਇੱਦਾਂ ਹੋਇਆ ਸੀ, ਔਰ ਉਹ ਸੱਚੀ ਇੱਦਾਂ ਹੋਇਆ ਸੀਗਾ ਜਿੱਦਾਂ ਫਿਲਮ ਦੇ ਵਿੱਚ ਦਿਖਾਇਆ ਗਿਆ। ਯੈਸ।
ਸੋ ਇਹਨਾਂ ਨੇ ਤਾਂ ਬਹੁਤ ਵੱਡਾ ਭਾਸ਼ਣ ਦਿੱਤਾ, ਮੇਰਾ ਸ਼ੋਰਟ ਐਂਡ ਸਵੀਟ ਆ। ਬਹੁਤ ਜਣਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਤੁਸੀਂ 5 ਅਪ੍ਰੈਲ ਨੂੰ ਪਲੀਜ਼ ਇਸ ਮਿਹਨਤ ਨੂੰ ਫਲ ਲਾਓ। ਸਾਡੀ ਦੋਨਾਂ ਦੀ ਦਿਲੋਂ ਬੇਨਤੀ ਆ ਕਿ ਤੁਸੀਂ ਆਪਣੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ 5 ਅਪ੍ਰੈਲ ਨੂੰ Yaara Ve ਦੇਖ ਕੇ ਆਇਓ।
ਸੋ ਸਾਰਿਆਂ ਨੇ 5 ਅਪ੍ਰੈਲ ਨੂੰ ਥੀਏਟਰਾਂ ਦੇ ਵਿੱਚ ਗੱਡੀਆਂ ਭਰ ਕੇ, ਟਰਾਲੀਆਂ ਭਰ ਕੇ ਤੇ ਜਿਹੜੇ ਜਿਹੜੇ ਗਾਣੇ ਆਪਾਂ ਚਲਾਉਂਦੇ ਆ ਗਗਨ ਦੇ ਆਪਣੀਆਂ ਗੱਡੀਆਂ ਦੇ ਵਿੱਚ, ਉਹ ਲਗਾ ਕੇ ਤੇ ਸਿਨੇਮਾ ਘਰਾਂ ਦੇ ਵਿੱਚ ਪਹੁੰਚ ਕੇ ਫਿਲਮ ਨੂੰ ਜ਼ਰੂਰ ਪਿਆਰ ਦੇਣਾ, ਕਿਉਂਕਿ ਫਿਲਮ ਦੇ ਵਿੱਚ ਬਹੁਤ ਸਾਰੀ ਮਿਹਨਤ ਲੱਗੀ ਹੈ ਤੇ ਬਹੁਤ ਸਾਰਾ ਪਿਆਰ ਵੀ ਲੱਗਿਆ। ਧੰਨਵਾਦ।